ਟੈਂਕੀ ਚੋਂ ਪਾਣੀ ਘਟਦਾ ਜਾਂਦਾ ਹੈ ਨਾ, ਇਸ ਤਰ੍ਹਾਂ ਇੱਜ਼ਤ ਘਟਦੀ ਜਾਵੇਗੀ ਤੁਹਾਡੀ ਰੋਜ਼ ਬਰ ਰੋਜ਼। ਜਦੋਂ ਆਖੋਗੇ ਨਾ ਮੇਰੇ ਕੋਲ ਕੁਛ ਨਹੀਂ ਜੇ ਹੈਗਾ, ਇਹ ਸਭ ਧਨ ਦੀ ਮਾਇਆ ਦੀ ਖੇਡ ਹੈ, ਰੁਤਬੇ ਦੀ ਖੇਡ ਹੈ। ਚੰਗੇ ਅਹੁਦੇ ਤੇ ਉਹ ਸਤ ਓਨਾ ਹੀ ਸਤਿਕਾਰ ਹੋਵੇਗਾ। ਸੱਪ ਵੇਖ ਲਓ, ਰਾਹ 'ਚ ਕਿਤੇ ਮਿਲ ਜੇ ਤੇ ਲੋਕੀ ਸ਼ਰੀਫ ਫੇਹ ਦਿੰਦੇ ਆ, ਤੇ ਉਹੋ ਹੀ ਸੱਪ ਕਿਤੇ ਸ਼ਿਵਲਿੰਗ ਤੇ ਬੈਠਾ ਹੋਵੇ ਤੇ ਉਹਨੂੰ ਕਹਿੰਦੇ ਆ ਨਾਗ ਦੇਵਤਾ, ਇਹ ਦੁੱਧ ਪਿਆਓ ਇਹਨੂੰ। ਸਤਿਕਾਰ ਰੁਤਬੇ ਦਾ, ਸਤਿਕਾਰ ਪਦਵੀ ਦਾ, ਸਤਿਕਾਰ status ਦਾ। ਲੋਕੀ status ਵੇਂਹਦੇ ਆ। ਕੱਪੜੇ ਪਾ ਲਓ ਚਮਕ ਦਮਕ ਵਾਲੇ, ਲੋਕੀ ਤੁਹਾਡਾ ਸਤਿਕਾਰ ਵੱਧ ਕਰਨਗੇ। ਕੱਪੜੇ ਦੇਸੀ ਜੇ ਪਾ ਲਓ, ਕਹਿਣਾ ਦੇਸੀ ਜਿਹਾ ਬੰਦਾ ਛੱਡੋ, ਇਹਦੇ ਕੋਲ ਕੀ ਲੈਣਾ ਹੈ। ਇਸ ਤਰ੍ਹਾਂ ਦੀ ਮੈਂਟੈਲਿਟੀ ਹੋਈ ਪਈ ਦੁਨੀਆ ਦੀ। ਕੱਪੜੇ ਵੇਂਹਦੀ ਹੈ, ਮਨ ਵਾਲਾ ਕੱਪੜਾ ਨਹੀਂ ਕੋਈ ਵੇਂਹਦਾ ਵੀ ਇਹਦਾ ਮਨ ਕਿੰਨਾ ਸ਼ੁੱਧ, ਇਹਦਾ ਮਨ ਕਿੰਨਾ ਸਾਫ਼ ਹੈ। ਬਾਹਰ ਵਾਲੀ ਚਮਕ ਦਮਕ ਬਸ ਅਪ ਟੂ ਡੇਟ ਵੇਂਹਦੀ ਹੈ, ਤੇ ਤਾਂ ਹੀ ਫਿਰ ਦੁਨੀਆ ਕੱਪੜਿਆਂ 'ਚ ਉਲਝੀ ਪਈ ਹੈ। ਤੇ ਬਾਬਾ ਕਹਿੰਦਾ ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਸੋ ਰਹੋ ਵਿਚਾਰ ਦੂਸਰੇ ਮਿੱਤਰ ਬਾਬੇ ਨੇ ਦੱਸੇ ਵੀ ਸਕੇ ਸੰਬੰਧੀ ਮਿੱਤਰ, ਇਹਨਾਂ ਦੀ ਮਿੱਤਰਤਾ ਧਨ ਨਾਲੋਂ ਜ਼ਿਆਦੀ ਹੈ, ਕਿਉਂਕਿ ਧਨ ਮੜੀਆਂ ਤੱਕ ਨਹੀਂ ਨਾਲ ਜਾਣ ਦਿੰਦੇ, ਅਗਲੇ ਵਾਲੀਆਂ ਲਾਹ ਕੇ ਰੱਖ ਲੈਂਦੇ ਆ ਤੇ ਮਰਿਆ ਸਰੀਰ ਫਿਰ ਉੱਥੇ ਮੜੀਆਂ 'ਚ ਛੱਡ।